ਸਤਿ ਸ਼੍ਰੀ ਅਕਾਲ ਜੀ, Punjab di mitti ਚੈਨਲ ਤੇ ਸਵਾਗਤ ਹੈ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਹੈਂਡ ਵਰਕ ਦਾ ਸੂਟ। ਇਹ ਬਣਿਆ ਹੋਇਆ ਜੀ ਔਰਗੈਂਜਾ ਸਟੱਫ ਹੈ ਜੀ, ਸ਼ਾਈਨਿੰਗ ਵਾਲਾ ਸਟੱਫ ਹੈ ਕੱਪੜੇ ਦਾ। ਥੋੜਾ ਜਿਹਾ ਤੁਹਾਨੂੰ ਲਾਈਟ ਸ਼ੇਡ ਆ ਰਿਹਾ ਵੀਡੀਓ ਦੇ ਵਿੱਚ। ਬਹੁਤ ਸੋਹਣਾ ਕਲਰ ਹੈ, ਬਾਵਾ ਜਿਹਾ ਹੈਗਾ ਕਲਰ, ਬਹੁਤ ਸੋਹਣਾ ਕਲਰ ਹੈਗਾ, ਲਾਈਟ ਸ਼ੇਡ ਆ ਰਿਹਾ ਵੀਡੀਓ ਦੇ ਵਿੱਚ। ਇਹ ਦੇਖੋ ਜੀ, ਇਹ ਹੈਗਾ ਗਲੇ ਦਾ ਡਿਜ਼ਾਈਨ, ਨੇੜੇ ਤੋਂ ਦੇਖ ਲਓ ਕਿੰਨੀ ਫਿਨਿਸ਼ਿੰਗ ਹੈ। ਤੇ ਇਹ ਸਾਰੇ ਸ਼ਰਟ ਦੇ ਵਿੱਚ ਇਸ ਤਰ੍ਹਾਂ ਨਿੱਕੀ ਨਿੱਕੀ ਬੂਟੀ ਹੈ ਔਰ ਘੇਰੇ ਤੇ ਕੰਮ ਦੇਖ ਲਓ, ਇਸ ਤਰ੍ਹਾਂ ਘੇਰੇ ਤੇ ਕੰਮ ਹੈ ਜੀ, ਪੂਰੀ ਫਿਨਿਸ਼ਿੰਗ ਨਾਲ ਕੰਮ ਹੈ। ਇੱਧਰ ਬਾਹਾਂ ਦਾ ਜੀ, ਤੇ ਇਹਦੇ ਨਾਲ ਆਪਾਂ ਬਾਟਮ ਤੇ ਵੀ ਕੰਮ ਕਰਾਇਆ, ਬਾਟਮ ਤੇ ਇਸ ਤਰ੍ਹਾਂ ਜੀ ਕੰਮ। ਤੇ ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਕਲਰ ਹੈ। ਦੁਪੱਟਾ ਤੁਸੀਂ ਜਿਵੇਂ ਮਰਜ਼ੀ ਆਪਦੀ ਪਸੰਦ ਦਾ ਲਵਾ ਸਕਦੇ ਹੋ, ਪਿਓਰ ਦਾ, ਸੈਮੀ ਦਾ, ਜਿਹੜਾ ਵੀ ਲਵਾਉਣਾ ਹੋਵੇ, ਆਪਾਂ ਡਾਈ ਵੀ ਕਰਾ ਕੇ ਦੇ ਦਾਂਗੇ। ਤੇ ਆਪਣੇ ਕੰਮ ਦੀ ਤੁਹਾਨੂੰ ਮੈਂ ਨੇੜੇ ਤੋਂ ਫਿਨਿਸ਼ਿੰਗ ਦਿਖਾ ਦਿੰਨੀ ਹਾਂ ਜੀ, ਆਪਣੇ ਕੰਮ ਦੀ ਫਿਨਿਸ਼ਿੰਗ ਦੇਖ ਲਓ, ਬਹੁਤ ਸੋਹਣਾ ਕੰਮ ਹੈ। ਜਿਨ੍ਹਾਂ ਨੇ ਭੈਣਾਂ ਨੇ ਵੀ ਲੈਣਾ ਤਾਂ ਕਮੈਂਟ ਮੈਸੇਜ ਕਰ ਸਕਦੀਆਂ ਤੇ ਰੇਟ ਪੁੱਛ ਸਕਦੀਆਂ ਆਪਾਂ ਨੂੰ। ਇਹਦੇ ਨਾਲ ਆਪਾਂ ਸਟਿਚਿੰਗ ਦੇ ਵੇਲੇ ਵੀ ਆਪਾਂ ਹੋਰ ਵੀ ਇਹਨੂੰ ਵਧੀਆ ਬਣਾ ਸਕਦੇ ਹਾਂ। ਇਸ ਚੋਂ ਕੋਈ ਵੀ ਕਲਰ ਲੈ ਕੇ ਫਿਨਿਸ਼ਿੰਗ ਪੱਟੀ ਲਾ ਕੇ, ਉਸ ਤਰ੍ਹਾਂ ਹੀ ਦੁਪੱਟੇ ਤੇ ਲਾ ਕੇ ਫਿਨਿਸ਼ਿੰਗ ਦੁਪੱਟਾ ਕਰਕੇ ਬਹੁਤ ਸੋਹਣਾ ਸੂਟ ਬਣੂਗਾ ਜੀ। ਜਿਨ੍ਹਾਂ ਭੈਣਾਂ ਨੇ ਵੀ ਲੈਣਾ, ਛੇਤੀ ਛੇਤੀ ਆਪਾਂ ਨੂੰ ਮੈਸੇਜ ਕਰ ਦਿਓ। ਧੰਨਵਾਦ ਜੀ।